ਸੀਨੀਅਰ ਵਾਈਸ ਪ੍ਰਧਾਨ ਸਿੱਲਾ ਕਾਂਗਰਸ ਕਮੇਟੀ ਗੁੱਡੂ ਸ਼ੇਖ ਜਿਸਦੀ ਕੀ ਦੁਕਾਨ ਤੇ ਹਾਲ ਹੀ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਤਦ ਆਸਤੀਏ ਕਿ ਜਿਸ ਦੇ ਮਤਨਜ਼ਰ ਆਮ ਆਦਮੀ ਪਾਰਟੀ ਦੇ ਇਸ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘਲ ਸੀ ਕਾਂਗਰਸ ਪਾਰਟੀ ਦੇ ਫਤੇਗੜ ਚੂੜੀਆਂ ਤੋਂ ਵਿਧਾਇਕ ਤ੍ਰਿਪਤ ਰਚਿੰਦਰ ਸਿੰਘ ਬਾਜਪਾ ਦੇ ਨਾਲ ਹੋਰ ਕਈ ਲੀਡਰ ਉਹਨਾਂ ਦਾ ਹਾਲਚਲ ਜਾਣਨ ਦੇ ਲਈ ਪਹੁੰਚੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ ਕਲਸੀ ਨੇ ਕਿਹਾ ਕਿ ਜਿੱਦਾਂ ਹੀ ਉਹਨਾਂ ਨੂੰ ਇਸ ਮਾਮਲੇ ਦੇ ਬਾਰੇ ਪਤਾ ਲੱਗਾ ਤਾਂ ਉਹ ਇੱਥੇ ਪਹੁੰਚੇ ਨੇ ਉਹਨਾਂ ਨੇ ਕਿਹਾ ਕਿ ਇਸ ਦੇ ਵਿੱਚ ਆਪੋਜੀਸ਼ਨ ਵਾਲੀ ਕੋਈ ਗੱਲ ਨਹੀਂ ਹੈ ਕਿਉਂਕਿ ਪੂਰਾ ਬਟਾਲਾ ਮੇਰਾ ਪਰਿਵਾਰ ਹੈ ਉਹਨਾਂ ਇਹ ਅਸ਼ਵਾਸਨ ਵੀ ਦਿੱਤਾ ਹੈ ਕਿ ਜਿਸ ਨੇ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆਏ ਉਸ ਦੇ ਖਿਲਾਫ ਪੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਤਹੀ ਦੂਜੇ ਪਾਸੇ ਫਤਿਹਗੜ ਚੂੜੀਆਂ ਤੋਂ ਕਾਂਗਰਸ ਦੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਸੂਬੇ ਦੀ ਸਰਕਾਰ ਤੇ ਵੱਡੇ ਸਵਾਲ ਚੁੱਕੇ ਬਿਲਕੁਲ ਜੀ ਹਟਾਲਾ ਆਪਣਾ ਜੀ ਪਰਿਵਾਰ ਆ ਸਾਰਾ ਜੀ ਆਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਭਰਾਵਾ ਆਪਣਾ ਕਿ ਜਿਹੜਾ ਵੀ ਕੰਮ ਹੋਈ ਆ ਔਰ ਜਿੰਨੇ ਵੀ ਕੀਤੀ ਆ ਸਾਥ ਸਾਥ ਕੋਲਸ ਆਪਣਾ ਕੰਮ ਕਰ ਰਹੇ ਨੇ ਪਹਿਲਾਂ ਵੀ ਕੁਝ ਰੈਕਸੀ ਨੇ ਨਹੀਂ ਮੈਨੂੰ ਹੁਣ ਪਤਾ ਲੱਗਾ ਕਿ ਕਦੇ ਪਹਿਲਾਂ ਵੀ ਮੈਨੂੰ ਕੁਝ ਰੈਕਸੀ ਫੋਨ ਮੈਨੂੰ ਆ ਰਹੇ ਸੀ ਬਟ ਉਹ ਥੱਲੇ ਲੈਵਲ ਤੇ ਹੀ ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ ਮੈਂ ਉਸੇ ਟਾਈਮ ਆਇਆ ਆ ਕੇ ਸਰ�ਾ ਚੱਲ ਰਿਹਾ ਦੇਖ ਅਧਿਕਾਰੀਆਂ ਨੇ ਕੋਈ ਗਲਤ ਬਿਲਕੁਲ ਕਲੀਅਰ ਜੀ ਕਰਦੇ ਕੰਮ ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ ਬਹੁਤ ਸਾਰਿਆਂ ਦੀ ਉਸ ਟਾਈਮ ਲੱਗੀ ਆ ਤੇ ਜੋ ਵੀ ਇਹ ਜਨ ਨੇ ਵੀ ਗਲਤ ਕੀਤਾ ਉਹ ਜੋ ਕਾਨੂੰਨ ਹੱਥ ਚ ਚਲੋਗਾ ਨੇਚਰਲੀ ਕਾਨੂੰਨ ਆਪਣਾ ਕੰਮ ਕਰਦਾ ਹਾਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਤੇ ਜੂਨੀਅਰ ਆਪਦੇ ਕੋਲ ਸਿਟੀ ਵਾਈਸ ਪ੍ਰੈਜ਼ੀਡੈਂਟ ਹੈ ਤੇ ਬੜੇ ਦਿਨਾਂ ਦਾ ਇਹਨੂੰ ਇੱਕ ਮਗਰ ਗੱਲ ਪਈ ਸੀ ਥ੍ਰੈਟ ਆ ਰਹੇ ਸੀਗੇ ਸਾਰੇ ਅਫਸਰਾਂ ਦੇ ਨੌਲੇਜ ਚ ਵੀ ਸੀ ਆ ਜਿਹੜੇ ਪਹਿਲੇ ਐਸਐਸਪੀ ਸਾਹਿਬ ਨਾਲ ਨਾਲੇ ਜੀ ਜਿਹੜਾ ਹੋਣਾ ਐਸਐਸਪੀ ਆ ਇਹਨਾਂ ਨਾਲੇ ਜੀਗਾ ਪਰ ਇਸ ਦੇ باوجود ਜੋ ਉਹਗਲਿਆਂ ਨੇ ਚਾਹ ਹੋ ਗਿਆ ਵਾ ਤੇ ਪੰਜਾਬ ਸਰਕਾਰ ਦੇਖੇ ਕਿ ਲਾਰਡ ਆਰਡਰ ਕਿੱਧਰ ਨੂੰ ਜਾ ਰਿਹਾ ਆਮ ਸ਼ਹਿਰੀ ਦਾ ਜੀਉਣਾ ਹਰਾਮ ਹੋਇਆ ਪਿਆ ਲੋਕਾਂ ਦਾ ਤੁਰੇ ਤੇ ਫਿਰਦੇ ਨੇ ਪਰ ਮੂੰਹ ਤੇ ਰੋਣਾ ਕਹਿੰਨੀ ਡਰੇ ਦੁਨੀਆ ਡਰੇ ਫਿਰਦੀ ਹੈ ਸ੍ਰੀ ਭਗਵੰਤ ਮਾਨ ਸਾਹਿਬ ਨੂੰ ਸੋਚਣਾ ਚਾਹੀਦਾ ਦੇਖਣਾ ਚਾਹੀਦਾ ਵੀ ਪੰਜਾਬੀ ਸ਼ਹਿਰੀ ਕਿਹੜੇ ਕੋਚ ਪਿਆ ਰੋਈਆਂ ਗੋਲੀਆਂ ਮੌਤ ਦਾ ਡਰ ਕਿੰਦਰ ਬੰਦਾ ਜੀ ਸਰ ਅਗਰ ਗਲਾਸ ਨਾ ਲੱਗਾ ਹੁੰਦਾ ਦੁਕਾਨ ਦੇ ਬਾਹਰ ਤੋਂ ਵਟਾਣ ਦੇਖੋ ਗਲਾਸ ਲੱਗਾ ਦਾ ਨਾ ਲੱਗਾ ਦਾ ਪਰਮਾਤਮਾ ਨੇ ਮਿਹਰ ਕੀਤੀ ਹੈ ਈਸ਼ਵਰ ਦੀ ਕਿਰਪਾ ਕੀਤੀ ਹੈ ਹੋਰ ਇਹ ਪਤਾ ਨਹੀਂ ਕਿ ਨਹੀਂ ਦੇ ਰ ਕੋ ਡਰ ਪਉਦਾ ਕਿਸੇ ਨੂੰ ਹੈ ਨਹੀਂ ਨਾ ਜਿਸ ਤਾਂ ਜਿੰਨਾ ਭੀੜਪੜ ਵੜਾਇ ਲੱਗਾ ਹਰ ਵੇਲੇ ਇੱਥੇ ਜਾਮ ਲੱਗਾ ਰਹਿੰਦਾ ਪਰ ਇਸ ਤਿੱਕੇ ਨਾ ਆਉਣਾ ਸ਼ਰਿਆਮਾ ਕੋਈ ਕਲਾ ਨਹੀਂ ਤੇ ਠੀਕ ਹੈ ਜੀ ਤੇਨੂੰ ਪੁਲਿਸ ਦੇਖੇ ਨਾ ਉਹ ਕਿੱਥੇ ਨੇ ਉਹਨਾਂ ਨਾਕੇ ਕਿੱਥੇ ਨੇ ਕਿਹੜੀ ਜਗਾ ਖਲੋਤੇ ਨੇ ਸੋ ਇਹ a very ਬਹੁਤ ਬਦਕਿਸਮਤੀ ਵਾਲੀ ਗੱਲ ਹੈ ਬਹੁਤ ਬਦਕਿਸਮਤੀ ਵਾਲੀ ਧੰਨਵਾਦ ਇਹ 10 ਰੁਪਏ ਲੱਗੇ ਮੈਂ ਸ਼ਾਤਮ ਸੇਟ ਬੱਦੂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਇਹ onnar ਸੇਟੈਲਿਕੋਂਟ ਵਾਲਾ ਕਿਵੇਂ ਕੋਈ ਲੜਕੇ ਆਏ ਜੀ ਦੋ ਅਣਪਛਾਤੇ ਤੇ ਆ ਕੇ ਇਥੇ ਫਾਇਰਿੰਗ ਕਰ ਗਏ ਸ਼ੋਰੂਮ ਤੇ ਕਿੰਨਾ ਨੁਕਸਾਨ ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ ਜੀ ਬਚ ਗਏ ਸਾਡੇ ਮੁੰਡੇ ਉੱਥੇ ਬੈਠੇ ਹੁੰਦੇ ਜਿੱਥੇ ਗੋਲੀ ਚੱਲੀ ਐਗਜ਼ੈਕਟ ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ ਮੇਰੇ ਆ ਕੈਂਸਨ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਕ ਲੁੱਪੇ ਹੁੰਦੇ ਆ ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਡਰ ਤੇ ਹਲਾਤ ਸੈਟ ਫਿਰ ਲੰਮੇ ਸਮੇਂ ਤੋਂ ਗੱਲ ਇਹ ਕਿ ਐਡਮਿਸ਼ਨ ਬਿਲਕੁਲ ਚੱਲ ਰਹੀ ਸੀ ਜੀ ਮੈਂ ਕੱਲ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਆ ਜੀ ਕਿਦੇ ਵੱਲੋਂ ਫਾਇਰ ਸੀ ਕੋਈ ਨਿਸ਼ਾਨ ਨਿਸ਼ਾਨ ਕੋਈ ਆ ਗਿਆ ਜੀ ਕੀ ਮੰਗਿਆ ਗਿਆ ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ ਪਰ ਮਾੜੀ ਗੱਲ ਹੈ ਲਾਅ ਐਂਡ ਆਰਡਰ ਤੇ ਹਲਾਅ ਮਾਰੇ ਆ ਜਿੱਥੇ ਤੁਹਾਡਾ ਸ਼ੋਅਰੂਮ ਆ ਇਹ ਬਹੁਤ ਭੀੜ ਭੜ ਵਾਲਾ ਲਾ ਔਰ ਬਟਾਰਾ ਤੋਂ ਚੰਡੀਗੜ੍ਹ ਨੂੰ ਰੂਟ ਆ ਬਹੁਤ ਬਿਜ਼ੀ ਰੂਟ ਨੇ ਮੈਂ ਇਹ ਕਾਫੀ ਵਾਰ ਕਹਿ ਚੁੱਕਾ ਆ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ ਜੇ ਇਹ ਆਹੋ ਹੀ ਨਾਕਾ ਇੱਥੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ ਨਾਕਾ ਤਾਂ ਕਦੀ ਲੱਗਾ ਨਹੀਂ ਜੀ ਇੱਥੇ ਕਈ ਵਾਰੀ ਕਹਿ ਕੇ ਦੇਖ ਲਿਆ ਜੀ ਨਾਕਾ ਕਦੀ ਨਹੀਂ ਆਇਆ ਹਾਂਜੀ ਉਹ ਹੁਣ ਵੀਆ ਆਉਂਦੇ ਨਹੀਂ ਪੁਲਿਸ ਨੇ ਆਪਣੇ ਕਬਜੇ 'ਚ ਲੈ ਲਿਆ ਜੀ ਉਹ ਦੇਖਦੇ ਆ ਜੀ ਜੋ ਵੀ ਕਾਰਵਾਈ ਅ ਮਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਡਰ ਵਾਲਾ ਬਣ ਗਿਆ। ਬਹੁਤ ਚੰਗੀ ਦੇਖੋ ਜਦੋਂ ਅਹੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ। ਅਹੀਂ ਸ਼ਹਿਰੀ ਇਹ ਬੰਦੇ ਆ ਤੇ ਡਰ ਤੇ ਨੇਚਰਲੀ ਮੇਰੇ ਕੋਈ ਬੇਟਾ ਦੇਖਿਆ ਉਹ ਨਾ ਵਿਚਾਰਾ ਰੋਂਦਾ ਪਿਆ। ਇੱਕ ਹੀ ਲੱਗਦਾ ਪਰਿਵਾਰ ਤੇ ਕੀ ਬੀਤ ਰਿਹਾ ਹੈ ਕਿ ਜਦੋਂ ਪਤਾ ਲੱਗਦਾ। ਮਾੜੀ ਗੱਲ ਆ ਜੀ ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ। ਵਸੂਲੀ ਨਹੀਂ ਸਾਡੇ ਨਾਲ ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ। ਛੋਟੀ ਬੀਲੀ ਕੋ ਸਕਿਉਰਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫਤੇ ਤੋਂ ਦੱਸਦੇ ਤੋਂ ਆ ਕੰਮ ਚੱਲਦਾ ਪਿਆ ਫੈਕ ਦਾ ਬਿਲਕੁਲ ਕੋਈ ਨਹੀਂ ਜੀ ਕਿੰਤਾ ਦੇਖਦੇ ਹੋ ਸ਼ਹਿਰ ਨੂੰ ਸ਼ਹਿਰ ਦੇ ਹਾਲਾਤਾਂ ਨੂੰ ਪਤਾ ਜੀ ਰੋਜ਼ ਕੀ ਹੋ ਰਿਹਾ ਘੱਟ ਲੋਗ ਆ ਰਹੇ ਰੋਜ਼ ਗੋਲੀ ਚੱਲਦੀ ਹੈ ਕਦੀ ਕਿਤੇ ਕਦੀ ਕਿਤੇ ਹਮੇ ਤਾਂ ਅਸਰ ਜੀ ਕੀ ਹੈ ਤੇ ਥੋੜੇ ਤੋਂ ਪਹਿਲੇ ਹੀ ਇੱਥੇ ਇੱਕ ਆਪ ਦੇਸੀ ਕੰਪੋਨਡ ਦੇ ذریعے ਕਿ ਇੱਥੇ ਗੁੱਗੂ ਸ਼ੇਖ ਨੇ ਉਹਨਾਂ ਦੀ ਦੁਕਾਨ ਤੇ ਟੈਲੀਵਿਜ਼ਨ ਦੀ ਨਾਲ ਹੀ ਉਹਨਾਂ ਦਾ ਕੰਡੇ ਬਸੇ ਉਹ ਵੀ ਘਰਾਂ ਵਿੱਚ ਦੁਕਾਨਾ ਜਿਹੜੀ ਤੇ ਇਹ ਟੈਲੀਕਾਮ ਦੀ ਦੁਕਾਨ ਜਿਹੜੀ ਨਾ ਕੋਲ ਸ਼ਾਮ ਸ਼ਾਮ ਦੀ ਉਹ ਤਾਂ ਬਾਹਰ ਕੋਈ ਅਣਪਛਾਤਾ ਬੇਟੀ ਕੋਈ ਉਹਨੂੰ ਫਾਇਰ ਕਰਕੇ ਚਲਾ ਗਿਆ ਤੇ ਨਾ ਸ਼ੀਸ਼ਾ ਤੋੜ ਲਿਆ ਤੇ ਕਿੰਨਾ ਕੁ ਨੁਕਸਾਨ ਹੈ ਸ਼ੀਸ਼ਾ ਟੁੱਟ ਗਿਆ ਜੀ ਉਹਨਾਂ ਦਾ ਬਾਕੀ ਬਚਾ ਰਹੇ ਪਹਿਲਾਂ ਕੋਈ ਟਰੈਟ ਐ ਸੀ ਹਾਂ ਜੀ ਤੇ ਇੱਕ ਕਾਂਗਰਸ ਲੀਡਰ ਵੀ ਦੱਸੀ ਜਾ ਰਹੀ ਹਾਂ ਜੀ ਹਾਂ ਕੋਈ ਨਹੀਂ ਦਰ ਕੋਈ ਸੀਸੀਟੀਵੀ ਵੀਡੀਓ ਚੈਕਿੰਗ ਚੱਲ ਰਹੀ ਉਹ ਕਰ ਰਹੇ ਆ ਜੀ ਹਾਂ